ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਮੈਂ ਤੁਹਾਡੇ ਆਪਣੇ ਚੈਨਲ PB77 study point ਤੇ, ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਲੈ ਕੇ ਆਇਆ ਹਾਂ ਤੁਹਾਡੇ ਲਈ ਬਹੁਤ ਹੀ ਵਧੀਆ ਵੀਡੀਓ। ਜਿਵੇਂ ਆਪਾਂ ਨੂੰ ਪਤਾ ਹੈ ਜੀ, ਆਪਾਂ ਨੂੰ jamabandi, ਇੰਤਕਾਲਨਾਮਾ, ਆਪਾਂ ਨੂੰ ਤਹਿਸੀਲਾਂ ਦੇ ਗੇੜੇ, ਪਟਵਾਰੀਆਂ ਦੇ ਗੇੜੇ ਮਾਰਨੇ ਪੈਂਦੇ ਹਨ ਜੀ। ਉਸ ਦੇ ਲਈ ਅੱਜ ਮੈਂ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਇਆ ਹਾਂ, ਜਿਸ ਦੇ ਲਈ ਤੁਸੀਂ ਆਪਣੀ jamabandi ਦੀ ਨਕਲ, ਇੰਤਕਾਲ ਦਾ ਨਾਮਾ ਜਾਂ ਕਿਸੇ ਵੀ ਜ਼ਮੀਨ ਦੇ ਰਿਕਾਰਡ ਬਾਰੇ ਜਾਣਨ ਲਈ ਤੁਸੀਂ ਘਰ ਬੈਠੇ ਹੀ ਚੈੱਕ ਕਰ ਸਕਦੇ ਹੋ ਜੀ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਹੁਣੇ ਹੀ Subscribe ਕਰ ਲਓ ਅਤੇ ਨਾਲ ਹੀ ਦਿੱਤੇ Bell Icon ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਤੁਸੀਂ ਕਿਸੇ ਵੀ ਬਰਾਊਜ਼ਰ ਨੂੰ ਓਪਨ ਕਰ ਲੈਣਾ ਹੈ। ਚਲੋ ਠੀਕ ਹੈ, ਮੈਂ ਕ੍ਰੋਮ ਬਰਾਊਜ਼ਰ ਨੂੰ ਓਪਨ ਕੀਤਾ ਹੋਇਆ ਜੀ। ਗੂਗਲ ਦੇ ਵਿੱਚ ਜਾ ਕੇ ਤੁਸੀਂ ਲਿਖਣਾ ਹੈ Punjab land record, land record. ਇਸ 'ਤੇ ਤੁਸੀਂ ਕਲਿੱਕ ਕਰ ਲੈਣਾ ਹੈ। ਸਭ ਤੋਂ ਪਹਿਲਾਂ ਜੋ ਖੁੱਲ੍ਹੇਗਾ, ਸਭ ਤੋਂ ਪਹਿਲੀ ਆਪਸ਼ਨ ਤੇ ਤੁਸੀਂ ਕਲਿੱਕ ਕਰਨਾ ਹੈ Punjab Land Records Home ਤੇ। ਇਹ ਤੁਸੀਂ ਫਰਦ ਦੀ ਜੋ ਅਫੀਸ਼ੀਅਲ ਵੈਬਸਾਈਟ ਤੇ ਤੁਸੀਂ ਵਿਜ਼ਿਟ ਕਰੋਗੇ। ਉਸ ਤੋਂ ਬਾਅਦ ਇੱਕ ਖੱਬੇ ਪਾਸੇ ਦੇਖੋ, ਮੁੱਖ ਪੰਨਾ ਲਿਖਿਆ, ਡੈਸ਼ਬੋਰਡ ਲਿਖਿਆ ਹੈ, jamabandi, ਇੰਤਕਾਲ, ਰੋਜ਼ਾਨਮਚਾ, ਰਜਿਸਟਰੀ ਤੋਂ ਬਾਅਦ ਇੰਤਕਾਲ ਦੀ ਡੇਟ ਜੋ ਸਥਿਤੀ, ਫਰਦ ਦੀ ਬੇਨਤੀ ਕਿਸੇ ਕੀਤੀ ਹੈ, ਫਰਦ ਦੀ ਬੇਨਤੀ ਦੀ ਸਥਿਤੀ ਚੈੱਕ ਕਰਨੀ ਹੈ, ਇੰਡਰੈਕਟਡ ਜਾਇਦਾਦ, court case, cadastral map, property tax register, register deed, ਨਕਲ ਦੀ ਤਸਦੀਕ, ਪਾਣੀ ਸੀਵਰੇਜ ਕਨੈਕਸ਼ਨ ਸਥਿਤੀ, ਸੁਝਾਅ, ਰਿਕਾਰਡ ਵਿੱਚ ਸੋਧ, ਸੰਪਰਕ ਕਰਨਾ। ਜੇ ਤੁਸੀਂ ਕਿਸੇ ਵੀ ਸੁਝਾਅ ਦੇਣਾ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਮਹੱਤਵਪੂਰਨ ਲਿੰਕ ਹੈ, ਨਵਾਂ ਕੀ ਹੈ, ਸਾਰੀ ਹੀ ਜਾਣਕਾਰੀ ਤੁਹਾਨੂੰ ਮੈਂ ਇਸੇ ਹੀ ਵੀਡੀਓ ਵਿੱਚ ਦੇਣ ਲਈ ਜਾ ਰਿਹਾ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰਨਾ ਹੈ jamabandi। Jamabandi ਕਿਵੇਂ ਚੈੱਕ ਕਰਨੀ ਹੈ? Jamabandi ਤੁਸੀਂ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਹਾਡੇ ਕੋਲ ਚਾਰ ਆਪਸ਼ਨਾਂ ਖੁੱਲ੍ਹ ਜਾਣਗੀਆਂ ਜੀ। ਇੱਕ ਤਾਂ ਹੈ ਮਾਲਕ ਦੇ ਨਾਮ ਮੁਤਾਬਿਕ, ਦੂਸਰੀ ਹੈ ਖੇਵਟ ਨੰਬਰ ਮੁਤਾਬਿਕ, ਤੀਸਰੀ ਹੈ ਖਸਰਾ ਨੰਬਰ ਮੁਤਾਬਿਕ, ਚੌਥੀ ਹੈ ਖਤੌਨੀ ਨੰਬਰ ਮੁਤਾਬਿਕ। ਜਿਵੇਂ ਮਾਲਕ ਦੇ ਨਾਮ ਮੁਤਾਬਿਕ ਆਪਾਂ ਇੱਥੋਂ ਕਲਿੱਕ ਕਰਨਾ ਹੈ ਜੀ। ਇੱਥੇ ਕਰੰਟ ਹੀ ਰਹਿਣ ਦੇਣਾ ਜੀ। ਇੱਥੇ ਜ਼ਿਲ੍ਹਾ ਚੁਣਨਾ, ਜ਼ਿਲ੍ਹਾ ਤੁਸੀਂ ਜਿਹੜਾ ਵੀ ਚੁਣ ਸਕਦੇ ਹੋ, ਜਿਹੜਾ ਤੁਹਾਡਾ ਜ਼ਿਲ੍ਹਾ, ਤੁਸੀਂ ਆਪਣਾ ਜ਼ਿਲ੍ਹਾ ਸਿਲੈਕਟ ਕਰਨਾ ਹੈ। ਉਸ ਤੋਂ ਬਾਅਦ ਤਹਿਸੀਲ ਸਿਲੈਕਟ ਕਰਨੀ ਹੈ। ਉਸ ਤੋਂ ਬਾਅਦ ਪਿੰਡ ਚੁਣਨਾ ਹੈ ਜੀ, ਕੋਈ ਵੀ ਪਿੰਡ ਲਾ ਲਓ, ਜਿਵੇਂ ਕੋਈ ਮੈਂ ਪਿੰਡ ਲਾ ਲਿਆ। ਸ਼ਹਿਰ, ਸਾਲ ਚੁਣਨਾ, ਸਾਲ ਤਾਂ ਤੁਹਾਡੇ ਕੋਲ ਇਹੀ ਸ਼ੋਅ ਹੋਏਗਾ 2017 ਤੋਂ 2018। ਠੀਕ ਹੈ ਦੋਸਤੋ। ਉਸ ਤੋਂ ਬਾਅਦ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਹਾਡੇ ਕੋਲ ਇੱਕ ਹੋਰ ਪੇਜ ਓਪਨ ਹੋ ਕੇ ਆਏਗਾ। ਇੱਥੇ ਤੁਸੀਂ ਚੈੱਕ ਕਰਨਾ ਹੈ, jamabandi ਚੈੱਕ ਕਰਨੀ ਹੈ, ਉਸ ਜਿਹੜਾ ਤੁਸੀਂ ਏਰੀਆ ਸਿਲੈਕਟ ਕੀਤਾ ਹੈ, jamabandi ਸਿਲੈਕਟ ਕਰਨੀ, ਚੈੱਕ ਕਰਨੀ ਹੈ, ਇੰਤਕਾਲ ਚੈੱਕ ਕਰਨਾ ਹੈ, ਰੋਜ਼ਨਾਮਾ ਚੈੱਕ ਕਰਨਾ ਹੈ ਜਾਂ ਰਜਿਸਟਰੀ ਤੋਂ ਬਾਅਦ ਇੰਤਕਾਲ ਦੀ ਸਥਿਤੀ ਚੈੱਕ ਕਰਨੀ ਹੈ। ਜਿਵੇਂ ਤੁਸੀਂ jamabandi ਚੈੱਕ ਕਰਨੀ, jamabandi ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਫਿਰ ਇੱਕ ਪੇਜ ਖੁੱਲ੍ਹਿਆ ਹੈ, ਮਾਲਕ ਦੇ ਨਾਮ ਮੁਤਾਬਿਕ ਚੈੱਕ ਕਰਨਾ ਹੈ, ਖੇਵਟ ਨੰਬਰ ਮੁਤਾਬਕ, ਖਸਰਾ ਨੰਬਰ ਮੁਤਾਬਕ ਜਾਂ ਖਤੌਨੀ ਨੰਬਰ ਮੁਤਾਬਕ। ਮਾਲਕ ਦੇ ਨਾਮ ਤੇ ਕਲਿੱਕ ਕਰਾਂਗੇ ਜੀ ਆਪਾਂ, ਇੱਥੇ ਓਨਰ ਦਾ ਤੁਸੀਂ ਨਾਮ ਭਰਨਾ ਹੈ। ਜੇਕਰ ਤੁਹਾਡੇ ਕੋਲ, ਜਿਵੇਂ ਤੁਸੀਂ ਲੈਪਟਾਪ ਤੇ ਖੋਲ੍ਹ ਰਹੇ ਹੋ, ਤੁਹਾਡੇ ਕੋਲ ਇੰਗਲਿਸ਼ ਵਿੱਚ ਹੀ ਟਾਈਪ ਹੋ ਰਿਹਾ ਹੈ, ਇਹ ਤੁਸੀਂ ਨਾਲ ਹੀ ਇੱਕ ਕੀਬੋਰਡ ਜਿਹਾ ਬਣਾਇਆ, ਇੱਥੇ ਤੁਸੀਂ ਕਲਿੱਕ ਕਰਨਾ ਹੈ, ਇੱਥੇ ਸਾਰੀ ਪੰਜਾਬੀ ਸ਼ੋ ਹੋ ਜਾਏਗੀ। ਜਿਵੇਂ ਕੋਈ ਵੀ ਮੈਂ ਨਾਮ ਭਰ ਦਿੰਦਾ, ਇਕੱਲਾ ਰਾਜ ਪਾ ਦਿੰਦੇ ਜੀ ਆਪਾਂ। ਵਿਊ ਓਨਰ ਤੇ ਤੁਸੀਂ ਕਰਨਾ ਹੈ ਕਲਿੱਕ, ਸਾਰੇ ਜਿੰਨੇ ਵੀ ਰਾਜ ਸਿੰਘ ਨੇ ਸਾਰੇ ਹੀ ਉਸ ਏਰੀਏ ਦੇ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਣਗੇ ਜੀ। ਜਿਹੜਾ ਤੁਹਾਡਾ ਹੋਏਗਾ ਰਾਜ ਸਿੰਘ ਸਨ ਆਫ ਜਿਹੜਾ ਹੋਏਗਾ, ਜਿਵੇਂ ਰਾਜਕੁਮਾਰੀ ਹੈ, ਪੁੱਤਰੀ ਹੈ ਕਰਤਾਰ ਸਿੰਘ, ਪੁੱਤਰ ਸੰਭਾ ਸਿੰਘ, ਸਿਲੈਕਟ ਕਰਨਾ ਹੈ, ਕੈਪਚਾ ਫਿਲ ਕਰਨਾ ਹੈ, ਵਿਊ ਰਿਪੋਰਟ, ਕੋਈ ਖੇਵਟ ਨੰਬਰ ਇੱਥੋਂ, ਸੌਰੀ, ਸਿਲੈਕਟ ਕਰਨੀ ਹੈ ਖੇਵਟ ਨੰਬਰ, ਵਿਊ ਰਿਪੋਰਟ। ਇਹ ਤੁਹਾਡੇ ਕੋਲ ਇੱਕ PDF download ਹੋ ਜਾਏਗੀ। ਇਸ ਨੂੰ ਤੁਸੀਂ ਸੇਵ ਕਰਕੇ ਰੱਖ ਲੈਣਾ ਹੈ। ਜੇ ਮੈਂ ਡੈਸਕਟਾਪ ਤੇ ਸੇਵ ਕਰਦਾ, ਆਹ ਦੇਖ ਲਓ ਜੀ, ਇਹ ਪੂਰੀ ਹੀ ਜਿਵੇਂ ਆਪਾਂ ਫਰਦ ਕੇਂਦਰ ਜਾ ਕੇ ਲੈ ਕੇ ਆਈਦਾ, ਉਸ ਤਰ੍ਹਾਂ ਹੀ ਬਿਲਕੁਲ ਸਹੀ ਤਰੀਕੇ ਨਾਲ ਤੁਹਾਡੇ ਕੋਲ ਖੁੱਲ੍ਹ ਕੇ ਆ ਜਾਏਗੀ। ਇਸ ਨੂੰ ਤੁਸੀਂ ਚਾਹੇ ਤਾਂ ਪ੍ਰਿੰਟ ਵੀ ਕਰ ਸਕਦੇ ਹੋ ਜੀ। ਜੇ ਮੋਬਾਈਲ ਵਿੱਚ ਦੇਖਣਾ ਚਾਹੁੰਦੇ ਹੋ, ਮੋਬਾਈਲ 'ਚ ਦੇਖ ਸਕਦੇ ਹੋ, ਅਤੇ ਜੇਕਰ ਤੁਸੀਂ ਪ੍ਰਿੰਟ ਕੱਢਣਾ ਤਾਂ ਪ੍ਰਿੰਟ ਵੀ ਤੁਸੀਂ ਕਢਵਾ ਸਕਦੇ ਹੋ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਖੇਵਟ ਨੰਬਰ ਮੁਤਾਬਕ ਇੱਥੇ ਖੇਵਟਾਂ ਆ ਜਾਣਗੀਆਂ ਤੁਹਾਡੇ ਕੋਲ ਸਾਰੀਆਂ ਹੀ ਉਸ ਏਰੀਏ ਦੀਆਂ। ਤੁਸੀਂ ਖੇਵਟ ਨੰਬਰ ਕੋਈ ਵੀ ਚੁਣ ਕੇ ਕੈਪਚਾ ਫਿਲ ਕਰਕੇ ਤੁਸੀਂ ਰਿਪੋਰਟ ਦੇਖ ਸਕਦੇ ਹੋ। ਇਹ ਦੇਖ ਲਓ ਜੀ। ਠੀਕ ਹੈ ਦੋਸਤੋ, ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ ਜੀ। ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ ਧੰਨਵਾਦ। Thank you very much.